ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ ਹੁਣੇ-ਹੁਣੇ ਕੈਨੇਡਾ ਤੋਂ ਵੱਡੀ ਖੁਸ਼ਖਬਰੀ, ਰਾਤੋਂ ਰਾਤ ਹੋਏ ਚਾਰ ਵੱਡੇ ਬਦਲਾਅ, ਕਰੋ ਤਿਆਰੀਆਂ, ਵੱਡੀ ਖੁਸ਼ਖਬਰੀ। ਦੋਸਤੋ, ਕੈਨੇਡਾ ਸਿਰਫ ਇੱਕ ਦੇਸ਼ ਦਾ ਨਾਮ ਨਹੀਂ ਹੈ, ਬਲਕਿ ਇਹ ਪੰਜਾਬੀਆਂ ਲਈ ਸੁਪਨਿਆਂ ਦੀ ਉਹ ਧਰਤੀ ਹੈ ਜਿੱਥੇ ਹਰ ਰੋਜ਼ ਲੱਖਾਂ ਉਮੀਦਾਂ ਜਨਮ ਲੈਂਦੀਆਂ ਹਨ ਅਤੇ ਲੱਖਾਂ ਹੀ ਸੰਘਰਸ਼ ਆਪਣੀ ਮੰਜ਼ਿਲ ਦੀ ਤਲਾਸ਼ ਵਿੱਚ ਹੁੰਦੇ ਹਨ। ਪਿਛਲੇ ਕੁਝ ਸਮੇਂ ਤੋਂ ਜਿਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ ਸੀ, ਉਸਨੇ ਹਰ ਇੱਕ ਦੇ ਮੱਥੇ ਤੇ ਚਿੰਤਾ ਦੀਆਂ ਲਕੀਰਾਂ ਪਾ ਦਿੱਤੀਆਂ ਸਨ। ਭਾਵੇਂ ਉਹ ਮਾਪੇ ਹੋਣ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਭਰ ਦੀ ਪੂੰਜੀ ਲਗਾ ਕੇ ਬੱਚਿਆਂ ਨੂੰ ਵਿਦੇਸ਼ ਭੇਜਿਆ ਹੈ, ਜਾਂ ਫਿਰ ਉਹ ਨੌਜਵਾਨ ਜੋ ਬਰਫ਼ਾਂ ਦੇ ਵਿੱਚ ਕੰਮ ਕਰਕੇ ਆਪਣੇ ਭਵਿੱਖ ਨੂੰ ਰੋਸ਼ਨ ਕਰਨ ਦੀ ਕੋਸ਼ਿਸ਼ ਕਰ ਰਹੇ ਹਨ। ਪਰ ਕਹਿੰਦੇ ਹਨ ਕਿ ਹਨੇਰਾ ਜਿੰਨਾ ਗੂੜ੍ਹਾ ਹੁੰਦਾ ਹੈ, ਸਵੇਰ ਓਨੀ ਹੀ ਨੇੜੇ ਹੁੰਦੀ ਹੈ। ਬਿਲਕੁਲ ਅਜਿਹਾ ਹੀ ਕੁਝ ਬੀਤੀ ਰਾਤ ਵਾਪਰਿਆ ਹੈ, ਜਦੋਂ ਅਚਾਨਕ ਕੈਨੇਡਾ ਸਰਕਾਰ ਵੱਲੋਂ ਕੁਝ ਅਜਿਹੇ ਐਲਾਨ ਕੀਤੇ ਗਏ ਜਿਨ੍ਹਾਂ ਨੇ ਨਿਰਾਸ਼ਾ ਦੇ ਬੱਦਲਾਂ ਨੂੰ ਛਾਂਟ ਕੇ ਰੱਖ ਦਿੱਤਾ ਹੈ। ਇਹ ਖੁਸ਼ਖਬਰੀ ਉਹਨਾਂ ਸਾਰਿਆਂ ਲਈ ਕਿਸੇ ਵਰਦਾਨ ਤੋਂ ਘੱਟ ਨਹੀਂ ਹੈ ਜੋ ਪੱਕੇ ਹੋਣ ਦੀ ਉਡੀਕ ਕਰ ਰਹੇ ਸਨ ਜਾਂ ਜਿਨ੍ਹਾਂ ਦੇ ਸਿਰ ਤੇ ਵੀਜ਼ਾ ਖਤਮ ਹੋਣ ਦੀ ਤਲਵਾਰ ਲਟਕ ਰਹੀ ਸੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਉਹਨਾਂ ਚਾਰ ਵੱਡੇ ਬਦਲਾਵਾਂ ਬਾਰੇ ਬਹੁਤ ਹੀ ਬਰੀਕੀ ਨਾਲ ਦੱਸਾਂਗੇ ਜੋ ਰਾਤੋਂ-ਰਾਤ ਲਾਗੂ ਹੋਏ ਹਨ ਅਤੇ ਜਿਨ੍ਹਾਂ ਨੇ ਪੂਰੇ ਕੈਨੇਡਾ ਦੇ ਇਮੀਗ੍ਰੇਸ਼ਨ ਸਿਸਟਮ ਵਿੱਚ ਇੱਕ ਨਵੀਂ ਰੂਹ ਫੂਕ ਦਿੱਤੀ ਹੈ। ਇਹ ਜਾਣਕਾਰੀ ਤੁਹਾਡੀ ਜ਼ਿੰਦਗੀ ਬਦਲ ਸਕਦੀ ਹੈ, ਇਸ ਲਈ ਆਪਣੇ ਜਜ਼ਬਾਤਾਂ ਨੂੰ ਥੰਮ ਕੇ ਬੈਠੋ ਅਤੇ ਹਰ ਇੱਕ ਸ਼ਬਦ ਨੂੰ ਧਿਆਨ ਨਾਲ ਸੁਣੋ, ਕਿਉਂਕਿ ਅੱਜ ਅਸੀਂ ਸਿਰਫ ਖਬਰ ਨਹੀਂ, ਬਲਕਿ ਤੁਹਾਡੇ ਸੁਪਨਿਆਂ ਦੇ ਪੂਰੇ ਹੋਣ ਦਾ ਰਾਹ ਦੱਸਣ ਜਾ ਰਹੇ ਹਾਂ। ਜਦੋਂ ਅਸੀਂ ਕੈਨੇਡਾ ਦੇ ਹਾਲਾਤਾਂ ਦੀ ਗੱਲ ਕਰਦੇ ਹਾਂ, ਤਾਂ ਸਭ ਤੋਂ ਪਹਿਲਾਂ ਸਾਡੇ ਜ਼ਿਹਨ ਵਿੱਚ ਉਹ ਤਸਵੀਰ ਆਉਂਦੀ ਹੈ ਜਿੱਥੇ ਸਾਡੇ ਭੈਣ ਭਰਾ ਦਿਨ-ਰਾਤ ਮਿਹਨਤ ਕਰਦੇ ਹਨ, ਪਰ ਪਿਛਲੇ ਦਿਨਾਂ ਵਿੱਚ ਆਏ ਸਖਤ ਨਿਯਮਾਂ ਨੇ ਸਭ ਨੂੰ ਡਰਾ ਕੇ ਰੱਖ ਦਿੱਤਾ ਸੀ। ਹਰ ਪਾਸੇ ਇਹੀ ਚਰਚਾ ਸੀ ਕਿ ਸ਼ਾਇਦ ਹੁਣ ਕੈਨੇਡਾ ਦਾ ਦਰਵਾਜ਼ਾ ਬੰਦ ਹੋ ਰਿਹਾ ਹੈ, ਸ਼ਾਇਦ ਹੁਣ ਵਾਪਸੀ ਦੇ ਦਿਨ ਆ ਗਏ ਹਨ। ਪਰ ਬੀਤੀ ਰਾਤ ਜੋ ਹੋਇਆ, ਉਸ ਨੂੰ ਇੱਕ ਚਮਤਕਾਰ ਹੀ ਕਿਹਾ ਜਾ ਸਕਦਾ ਹੈ। ਕੈਨੇਡਾ ਸਰਕਾਰ ਨੇ ਇਹ ਮਹਿਸੂਸ ਕੀਤਾ ਹੈ ਕਿ ਉਹਨਾਂ ਦੀ ਆਰਥਿਕਤਾ ਦੀ ਰੀੜ੍ਹ ਦੀ ਹੱਡੀ ਪ੍ਰਵਾਸੀ ਹੀ ਹਨ, ਖਾਸਕਰ ਸਾਡੇ ਪੰਜਾਬੀ ਭਾਈਚਾਰੇ ਦੇ ਲੋਕ ਜੋ ਹਰ ਖੇਤਰ ਵਿੱਚ ਆਪਣਾ ਯੋਗਦਾਨ ਪਾ ਰਹੇ ਹਨ। ਇਸੇ ਸੋਚ ਦੇ ਤਹਿਤ ਸਰਕਾਰ ਨੇ ਚਾਰ ਅਜਿਹੇ ਵੱਡੇ ਫੈਸਲੇ ਲਏ ਹਨ ਜੋ ਸਿੱਧੇ ਤੌਰ ਤੇ ਤੁਹਾਡੀ ਜੇਬ, ਤੁਹਾਡੇ ਸਟੇਟਸ ਅਤੇ ਤੁਹਾਡੇ ਪਰਿਵਾਰ ਤੇ ਅਸਰ ਪਾਉਣਗੇ। ਇਹ ਬਦਲਾਅ ਸਿਰਫ ਕਾਗਜ਼ੀ ਨਹੀਂ ਹਨ, ਬਲਕਿ ਇਹ ਜ਼ਮੀਨੀ ਹਕੀਕਤ ਨੂੰ ਬਦਲਣ ਵਾਲੇ ਹਨ। ਸੋਚੋ, ਜੇਕਰ ਤੁਹਾਨੂੰ ਪਤਾ ਲੱਗੇ ਕਿ ਜਿਸ ਕੰਮ ਲਈ ਤੁਸੀਂ ਲੱਖਾਂ ਰੁਪਏ ਵਕੀਲਾਂ ਨੂੰ ਦੇਣ ਲਈ ਤਿਆਰ ਸੀ ਜਾਂ ਜਿਸ PR ਦੀ ਫਾਈਲ ਲਈ ਤੁਸੀਂ ਸਾਲਾਂ ਤੋਂ ਤੜਫ ਰਹੇ ਸੀ, ਉਸ ਦਾ ਹੱਲ ਸਰਕਾਰ ਨੇ ਖੁਦ ਬਖੁਦ ਤੁਹਾਡੀ ਝੋਲੀ ਵਿੱਚ ਪਾ ਦਿੱਤਾ ਹੈ, ਤਾਂ ਤੁਹਾਨੂੰ ਕਿਹੋ ਜਿਹਾ ਮਹਿਸੂਸ ਹੋਵੇਗਾ?
ਇਹ ਵੀਡੀਓ ਤੁਹਾਡੇ ਉਸੇ ਅਹਿਸਾਸ ਨੂੰ ਜਗਾਉਣ ਲਈ ਹੈ। ਅਸੀਂ ਤੁਹਾਨੂੰ ਦੱਸਾਂਗੇ ਕਿ ਕਿਵੇਂ ਇਹਨਾਂ ਚਾਰ ਬਦਲਾਵਾਂ ਨੇ ਨਾ ਸਿਰਫ ਵਿਦਿਆਰਥੀਆਂ ਲਈ, ਸਗੋਂ ਵਰਕ ਪਰਮਿਟ ਵਾਲਿਆਂ ਅਤੇ ਵਿਜ਼ਿਟਰ ਵੀਜ਼ਾ ਵਾਲਿਆਂ ਲਈ ਵੀ ਖੁਸ਼ੀਆਂ ਦੇ ਦਰਵਾਜ਼ੇ ਖੋਲ੍ਹ ਦਿੱਤੇ ਹਨ। ਇਹ ਸਮਾਂ ਘਬਰਾਉਣ ਦਾ ਨਹੀਂ, ਬਲਕਿ ਜਸ਼ਨ ਮਨਾਉਣ ਅਤੇ ਤਿਆਰੀ ਕਰਨ ਦਾ ਹੈ। ਸਭ ਤੋਂ ਪਹਿਲਾ ਅਤੇ ਸਭ ਤੋਂ ਵੱਡਾ ਬਦਲਾਅ ਜੋ ਸਾਹਮਣੇ ਆਇਆ ਹੈ, ਉਹ ਵਰਕ ਪਰਮਿਟਾਂ ਦੀ ਮਿਆਦ ਅਤੇ ਉਹਨਾਂ ਦੇ ਨਵੀਨੀਕਰਨ ਨਾਲ ਜੁੜਿਆ ਹੋਇਆ ਹੈ। ਅਸੀਂ ਜਾਣਦੇ ਹਾਂ ਕਿ ਹਜ਼ਾਰਾਂ ਦੀ ਗਿਣਤੀ ਵਿੱਚ ਅਜਿਹੇ ਨੌਜਵਾਨ ਹਨ ਜਿਨ੍ਹਾਂ ਦੇ ਵਰਕ ਪਰਮਿਟ ਆਉਣ ਵਾਲੇ ਕੁਝ ਮਹੀਨਿਆਂ ਵਿੱਚ ਖਤਮ ਹੋਣ ਵਾਲੇ ਸਨ। ਰਾਤਾਂ ਦੀ ਨੀਂਦ ਹਰਾਮ ਹੋ ਚੁੱਕੀ ਸੀ ਕਿ ਜੇਕਰ ਪਰਮਿਟ ਐਕਸਟੈਂਡ ਨਾ ਹੋਇਆ ਤਾਂ ਕੀ ਬਣੇਗਾ? ਕੀ ਖਾਲੀ ਹੱਥ ਵਾਪਸ ਪਿੰਡ ਮੁੜਨਾ ਪਵੇਗਾ? ਲੋਕਾਂ ਦੇ ਤਾਨੇ ਕਿਵੇਂ ਸਹਾਂਗੇ? ਪਰ ਹੁਣੇ-ਹੁਣੇ ਆਈ ਖਬਰ ਮੁਤਾਬਕ ਸਰਕਾਰ ਨੇ ਇੱਕ ਵਿਸ਼ੇਸ਼ ਨੀਤੀ ਦਾ ਐਲਾਨ ਕੀਤਾ ਹੈ, ਜਿਸ ਤਹਿਤ ਜਿਨ੍ਹਾਂ ਦੇ ਪਰਮਿਟ ਖਤਮ ਹੋ ਰਹੇ ਹਨ, ਉਹਨਾਂ ਨੂੰ ਬਿਨਾਂ ਕਿਸੇ ਗੁੰਝਲਦਾਰ ਪ੍ਰਕਿਰਿਆ ਦੇ ਆਪਣੇ ਸਟੇਟਸ ਨੂੰ ਕਾਇਮ ਰੱਖਣ ਦਾ ਮੌਕਾ ਦਿੱਤਾ ਜਾਵੇਗਾ। ਇਹ ਫੈਸਲਾ ਉਹਨਾਂ ਲੋਕਾਂ ਲਈ ਕਿਸੇ ਆਕਸੀਜਨ ਤੋਂ ਘੱਟ ਨਹੀਂ ਹੈ ਜੋ ਸਾਹ ਘੁੱਟ ਕੇ ਜੀ ਰਹੇ ਸਨ। ਇਸ ਨਵੇਂ ਨਿਯਮ ਦੇ ਤਹਿਤ ਖਾਸ ਤੌਰ ਤੇ ਉਹ ਲੋਕ ਜੋ ਜ਼ਰੂਰੀ ਸੇਵਾਵਾਂ ਜਾਂ ਉਸਾਰੀ ਦੇ ਕੰਮਾਂ ਵਿੱਚ ਲੱਗੇ ਹੋਏ ਹਨ, ਉਹਨਾਂ ਨੂੰ ਵੱਡੀ ਰਾਹਤ ਮਿਲੀ ਹੈ। ਸਰਕਾਰ ਨੇ ਇਹ ਮੰਨਿਆ ਹੈ ਕਿ ਲੇਬਰ ਦੀ ਘਾਟ ਨੂੰ ਪੂਰਾ ਕਰਨ ਲਈ ਇਹਨਾਂ ਵਰਕਰਾਂ ਦਾ ਦੇਸ਼ ਵਿੱਚ ਰਹਿਣਾ ਬਹੁਤ ਜ਼ਰੂਰੀ ਹੈ। ਇਸ ਦਾ ਮਤਲਬ ਹੈ ਕਿ ਤੁਹਾਨੂੰ ਹੁਣ ਡਰਨ ਦੀ ਲੋੜ ਨਹੀਂ, ਬਸ ਆਪਣੇ ਕਾਗਜ਼ਾਤ ਤਿਆਰ ਰੱਖੋ। ਇਹ ਬਦਲਾਅ ਸਿਰਫ ਤਰੀਕ ਵਧਾਉਣ ਬਾਰੇ ਨਹੀਂ ਹੈ, ਸਗੋਂ ਇਹ ਤੁਹਾਨੂੰ ਪੱਕੇ ਹੋਣ ਦਾ ਇੱਕ ਹੋਰ ਮੌਕਾ ਦੇਣ ਬਾਰੇ ਹੈ। ਸੋਚੋ, ਉਹ ਨੌਜਵਾਨ ਜੋ ਕੱਲ੍ਹ ਤੱਕ ਆਪਣੀ ਟਿਕਟ ਬੁੱਕ ਕਰਵਾਉਣ ਬਾਰੇ ਸੋਚ ਰਿਹਾ ਸੀ, ਅੱਜ ਉਹ ਦੁਬਾਰਾ ਆਪਣੀ ਪੀਆਰ ਦੀ ਫਾਈਲ ਲਗਾਉਣ ਦੇ ਸੁਪਨੇ ਲੈ ਸਕਦਾ ਹੈ। ਇਹ ਸੱਚਮੁੱਚ ਹੀ ਇੱਕ ਵੱਡੀ ਜਿੱਤ ਹੈ। ਦੂਜਾ ਵੱਡਾ ਬਦਲਾਅ ਸਿੱਧਾ ਪੀਆਰ, ਪੱਕੀ ਰਿਹਾਇਸ਼ ਦੇ ਨਿਯਮਾਂ ਅਤੇ ਡਰਾਅ ਸਿਸਟਮ ਨਾਲ ਜੁੜਿਆ ਹੋਇਆ ਹੈ। ਪਿਛਲੇ ਕੁਝ ਸਮੇਂ ਤੋਂ ਸੀਆਰਐਸ ਸਕੋਰ ਇੰਨਾ ਉੱਪਰ ਚਲਾ ਗਿਆ ਸੀ ਕਿ ਆਮ ਵਿਦਿਆਰਥੀ ਜਾਂ ਵਰਕਰ ਤਾਂ ਪੀਆਰ ਬਾਰੇ ਸੋਚਣਾ ਹੀ ਛੱਡ ਗਏ ਸਨ। ਹਰ ਕੋਈ ਇਹੀ ਕਹਿੰਦਾ ਸੀ ਕਿ ਬਿਨਾਂ ਮਾਸਟਰ ਡਿਗਰੀ ਜਾਂ ਬਿਨਾਂ ਫਰੈਂਚ ਭਾਸ਼ਾ ਦੇ ਕੈਨੇਡਾ ਵਿੱਚ ਪੱਕੇ ਹੋਣਾ ਨਾਮੁਮਕਿਨ ਹੈ। ਪਰ ਰਾਤੋਂ ਰਾਤ ਆਈ ਇਸ ਖੁਸ਼ਖਬਰੀ ਨੇ ਸਭ ਕੁਝ ਪਲਟ ਕੇ ਰੱਖ ਦਿੱਤਾ ਹੈ। ਸਰਕਾਰ ਨੇ ਐਲਾਨ ਕੀਤਾ ਹੈ ਕਿ ਹੁਣ ਕੈਟਾਗਰੀ ਬੇਸਡ ਡਰਾਅ ਦੀ ਗਿਣਤੀ ਵਧਾਈ ਜਾਵੇਗੀ ਅਤੇ ਇਸ ਵਿੱਚ ਨਵੇਂ ਕਿੱਤਿਆਂ ਨੂੰ ਸ਼ਾਮਲ ਕੀਤਾ ਜਾਵੇਗਾ। ਇਸ ਦਾ ਮਤਲਬ ਹੈ ਕਿ ਜੇਕਰ ਤੁਹਾਡਾ ਸਕੋਰ ਘੱਟ ਵੀ ਹੈ, ਪਰ ਤੁਸੀਂ ਕਿਸੇ ਅਜਿਹੇ ਕਿੱਤੇ ਵਿੱਚ ਕੰਮ ਕਰ ਰਹੇ ਹੋ ਜਿਸ ਦੀ ਕੈਨੇਡਾ ਨੂੰ ਸਖਤ ਲੋੜ ਹੈ, ਜਿਵੇਂ ਕਿ ਟਰਾਂਸਪੋਰਟ, ਖੇਤੀਬਾੜੀ ਜਾਂ ਸਿਹਤ ਸੇਵਾਵਾਂ, ਤਾਂ ਤੁਹਾਡੀ ਪੀਆਰ ਦੀ ਵਾਰੀ ਬਹੁਤ ਜਲਦੀ ਆ ਸਕਦੀ ਹੈ।
ਇਹ ਬਦਲਾਅ ਖਾਸ ਤੌਰ ਤੇ ਉਹਨਾਂ ਟਰੱਕ ਡਰਾਈਵਰ ਵੀਰਾਂ ਅਤੇ ਖੇਤਾਂ ਵਿੱਚ ਕੰਮ ਕਰਨ ਵਾਲੇ ਮਜ਼ਦੂਰਾਂ ਲਈ ਬਹੁਤ ਵੱਡੀ ਖਬਰ ਹੈ, ਜੋ ਸਾਲਾਂ ਤੋਂ ਮਿਹਨਤ ਕਰ ਰਹੇ ਸਨ, ਪਰ ਪੁਆਇੰਟਾਂ ਦੀ ਖੇਡ ਵਿੱਚ ਪਿੱਛੇ ਰਹਿ ਜਾਂਦੇ ਸਨ। ਹੁਣ ਸਿਸਟਮ ਸਿਰਫ ਪੜ੍ਹਾਈ ਦੇ ਨੰਬਰ ਨਹੀਂ ਦੇਖੇਗਾ, ਸਗੋਂ ਤੁਹਾਡੇ ਹੱਥਾਂ ਦੇ ਹੁਨਰ ਅਤੇ ਤੁਹਾਡੇ ਕੰਮ ਦੇ ਤਜਰਬੇ ਨੂੰ ਸਲਾਮ ਕਰੇਗਾ। ਇਹ ਇੱਕ ਅਜਿਹਾ ਇਨਸਾਫ ਹੈ ਜਿਸ ਦੀ ਉਡੀਕ ਲੰਬੇ ਸਮੇਂ ਤੋਂ ਕੀਤੀ ਜਾ ਰਹੀ ਸੀ। ਹੁਣ ਤੁਹਾਨੂੰ ਬੇਲੋੜੇ ਕੋਰਸ ਕਰਨ ਦੀ ਲੋੜ ਨਹੀਂ ਪਵੇਗੀ, ਬਲਕਿ ਆਪਣੇ ਕੰਮ ਵਿੱਚ ਮਾਹਰ ਹੋ ਕੇ ਹੀ ਤੁਸੀਂ ਪੱਕੇ ਹੋਣ ਦਾ ਠੱਪਾ ਲਗਵਾ ਸਕੋਗੇ। ਤੀਜਾ ਅਹਿਮ ਬਦਲਾਅ ਅੰਤਰਰਾਸ਼ਟਰੀ ਵਿਦਿਆਰਥੀਆਂ ਲਈ ਹੈ, ਜੋ ਅਕਸਰ ਸਭ ਤੋਂ ਵੱਧ ਸ਼ੋਸ਼ਣ ਦਾ ਸ਼ਿਕਾਰ ਹੁੰਦੇ ਹਨ। ਵਿਦਿਆਰਥੀਆਂ ਦੀਆਂ ਫੀਸਾਂ, GIC ਅਤੇ ਕੰਮ ਦੇ ਘੰਟਿਆਂ ਦੀਆਂ ਪਾਬੰਦੀਆਂ ਨੇ ਉਹਨਾਂ ਦੀ ਜ਼ਿੰਦਗੀ ਨੂੰ ਇੱਕ ਮਸ਼ੀਨ ਬਣਾ ਕੇ ਰੱਖ ਦਿੱਤਾ ਸੀ। ਬਹੁਤ ਸਾਰੇ ਵਿਦਿਆਰਥੀ ਡਿਪਰੈਸ਼ਨ ਦਾ ਸ਼ਿਕਾਰ ਹੋ ਰਹੇ ਸਨ, ਕਿਉਂਕਿ ਖਰਚੇ ਪੂਰੇ ਨਹੀਂ ਹੋ ਰਹੇ ਸਨ। ਪਰ ਇਸ ਨਵੀਂ ਅਪਡੇਟ ਵਿੱਚ ਵਿਦਿਆਰਥੀਆਂ ਲਈ ਕੰਮ ਕਰਨ ਦੇ ਨਿਯਮਾਂ ਵਿੱਚ ਕੁਝ ਅਜਿਹੀ ਨਰਮੀ ਅਤੇ ਸਪਸ਼ਟਤਾ ਲਿਆਂਦੀ ਗਈ ਹੈ, ਜੋ ਉਹਨਾਂ ਨੂੰ ਵੱਡੀ ਰਾਹਤ ਦੇਵੇਗੀ। ਹਾਲਾਂਕਿ ਸਰਕਾਰ ਪੜ੍ਹਾਈ ਤੇ ਜ਼ੋਰ ਦੇ ਰਹੀ ਹੈ, ਪਰ ਨਾਲ ਹੀ ਉਹਨਾਂ ਨੇ ਪੋਸਟ ਗ੍ਰੈਜੂਏਟ ਵਰਕ ਪਰਮਿਟ, PGWP ਦੇ ਨਿਯਮਾਂ ਵਿੱਚ ਅਜਿਹੇ ਸੁਧਾਰ ਕੀਤੇ ਹਨ, ਤਾਂ ਜੋ ਜਿਹੜੇ ਬੱਚੇ ਸਰਕਾਰੀ ਕਾਲਜਾਂ ਵਿੱਚ ਪੜ੍ਹ ਰਹੇ ਹਨ ਅਤੇ ਜਿਨ੍ਹਾਂ ਦੇ ਕੋਰਸ ਦੀ ਮੰਗ ਬਾਜ਼ਾਰ ਵਿੱਚ ਹੈ, ਉਹਨਾਂ ਨੂੰ ਵਰਕ ਪਰਮਿਟ ਲੈਣ ਵਿੱਚ ਕੋਈ ਦਿੱਕਤ ਨਾ ਆਵੇ। ਇਸ ਤੋਂ ਇਲਾਵਾ ਜਿਹੜੇ ਵਿਦਿਆਰਥੀ ਮਾਸਟਰਸ ਕਰ ਰਹੇ ਹਨ, ਉਹਨਾਂ ਲਈ ਪਤੀ ਜਾਂ ਪਤਨੀ ਨੂੰ ਬੁਲਾਉਣ ਦੇ ਨਿਯਮਾਂ ਨੂੰ ਵੀ ਵਧੇਰੇ ਸੁਚਾਰੂ ਬਣਾਉਣ ਦਾ ਸੰਕੇਤ ਦਿੱਤਾ ਗਿਆ ਹੈ। ਇਹ ਖਬਰ ਸੁਣ ਕੇ ਉਹਨਾਂ ਹਜ਼ਾਰਾਂ ਮਾਪਿਆਂ ਦੇ ਕਲੇਜੇ ਠੰਡ ਪੈ ਗਈ ਹੋਵੇਗੀ, ਜੋ ਪੰਜਾਬ ਬੈਠੇ ਆਪਣੇ ਬੱਚਿਆਂ ਦੀ ਫਿਕਰ ਵਿੱਚ ਘੁਲ ਰਹੇ ਸਨ। ਹੁਣ ਵਿਦਿਆਰਥੀ ਆਪਣੀ ਪੜ੍ਹਾਈ ਦੇ ਨਾਲ-ਨਾਲ ਬਿਨਾਂ ਕਿਸੇ ਡਰ ਦੇ ਆਪਣੇ ਕਰੀਅਰ ਨੂੰ ਅੱਗੇ ਵਧਾ ਸਕਣਗੇ। ਇਹ ਬਦਲਾਅ ਇਹ ਸਾਬਤ ਕਰਦਾ ਹੈ ਕਿ ਕੈਨੇਡਾ ਅਜੇ ਵੀ ਵਿਦਿਆਰਥੀਆਂ ਲਈ ਸੁਪਨਿਆਂ ਦਾ ਦੇਸ਼ ਹੈ, ਬਸ਼ਰਤੇ ਤੁਸੀਂ ਸਹੀ ਰਸਤੇ ਅਤੇ ਸਹੀ ਕਾਲਜ ਦੀ ਚੋਣ ਕਰੋ। ਚੌਥਾ ਅਤੇ ਆਖਰੀ ਵੱਡਾ ਬਦਲਾਅ ਪਰਿਵਾਰਕ ਏਕਤਾ, ਫੈਮਿਲੀ ਰੀਯੂਨੀਫਿਕੇਸ਼ਨ ਨਾਲ ਸੰਬੰਧਿਤ ਹੈ। ਪੰਜਾਬੀ ਹੋਣ ਦੇ ਨਾਤੇ ਸਾਡੇ ਲਈ ਪਰਿਵਾਰ ਤੋਂ ਦੂਰ ਰਹਿਣਾ ਸਭ ਤੋਂ ਵੱਡੀ ਸਜ਼ਾ ਹੁੰਦੀ ਹੈ। ਬਹੁਤ ਸਾਰੇ ਲੋਕ ਪੱਕੇ ਤਾਂ ਹੋ ਗਏ ਸਨ, ਪਰ ਉਹ ਆਪਣੇ ਬਜ਼ੁਰਗ ਮਾਪਿਆਂ ਜਾਂ ਜੀਵਨ ਸਾਥੀ ਨੂੰ ਕੈਨੇਡਾ ਬੁਲਾਉਣ ਲਈ ਸਾਲਾਂ ਬੱਧੀ ਉਡੀਕ ਕਰ ਰਹੇ ਸਨ। ਫਾਈਲਾਂ ਪ੍ਰੋਸੈਸਿੰਗ ਦੇ ਚੱਕਰਵਿਊ ਵਿੱਚ ਫਸੀਆਂ ਹੋਈਆਂ ਸਨ। ਪਰ ਬੀਤੀ ਰਾਤ ਹੋਏ ਐਲਾਨਾਂ ਵਿੱਚ ਇਮੀਗ੍ਰੇਸ਼ਨ ਵਿਭਾਗ ਨੇ ਸਪਾਂਸਰਸ਼ਿਪ ਦੇ ਕੇਸਾਂ ਨੂੰ ਤੇਜ਼ੀ ਨਾਲ ਨਿਪਟਾਉਣ ਅਤੇ ਬੈਕਲਾਗ, ਰੁਕੀਆਂ ਹੋਈਆਂ ਫਾਈਲਾਂ ਨੂੰ ਖਤਮ ਕਰਨ ਦਾ ਵਾਅਦਾ ਕੀਤਾ ਹੈ। ਇਸ ਦਾ ਮਤਲਬ ਹੈ ਕਿ ਹੁਣ ਦਾਦਾ-ਦਾਦੀ ਆਪਣੇ ਪੋਤੇ-ਪੋਤਰੀਆਂ ਨੂੰ ਕੈਨੇਡਾ ਦੇ ਪਾਰਕਾਂ ਵਿੱਚ ਖਿਡਾ ਸਕਣਗੇ। ਸੁਪਰ ਵੀਜ਼ਾ ਅਤੇ ਸਪਾਊਸਲ ਵੀਜ਼ਾ ਦੀ ਪ੍ਰਕਿਰਿਆ ਨੂੰ ਸਰਲ ਬਣਾਉਣ ਲਈ ਨਵੇਂ ਕਦਮ ਚੁੱਕੇ ਗਏ ਹਨ।
ਇਹ ਸਿਰਫ ਇੱਕ ਕਾਨੂੰਨੀ ਬਦਲਾਅ ਨਹੀਂ ਹੈ, ਇਹ ਇੱਕ ਜਜ਼ਬਾਤੀ ਰਾਹਤ ਹੈ। ਸੋਚੋ ਉਸ ਖੁਸ਼ੀ ਬਾਰੇ ਜਦੋਂ ਸਾਲਾਂ ਤੋਂ ਵਿਛੜਿਆ ਪਰਿਵਾਰ ਏਅਰਪੋਰਟ ਤੇ ਇੱਕ ਦੂਜੇ ਨੂੰ ਗਲੇ ਲਗਾਏਗਾ। ਇਹ ਖੁਸ਼ਖਬਰੀ ਉਹਨਾਂ ਅੱਖਾਂ ਲਈ ਹੈ ਜੋ ਰਾਹ ਦੇਖਦਿਆਂ ਥੱਕ ਚੁੱਕੀਆਂ ਸਨ। ਹੁਣ ਪਰਿਵਾਰਾਂ ਨੂੰ ਇਕੱਠੇ ਹੋਣ ਲਈ ਲੰਬੀਆਂ ਕਤਾਰਾਂ ਵਿੱਚ ਨਹੀਂ ਲੱਗਣਾ ਪਵੇਗਾ। ਇਹ ਬਦਲਾਅ ਸਾਡੇ ਸਮਾਜਿਕ ਤਾਣੇ-ਬਾਣੇ ਨੂੰ ਮਜ਼ਬੂਤ ਕਰੇਗਾ ਅਤੇ ਕੈਨੇਡਾ ਵਿੱਚ ਵਸਦੇ ਪੰਜਾਬੀਆਂ ਨੂੰ ਮਾਨਸਿਕ ਸ਼ਾਂਤੀ ਦੇਵੇਗਾ, ਕਿਉਂਕਿ ਜਦੋਂ ਪਰਿਵਾਰ ਕੋਲ ਹੁੰਦਾ ਹੈ ਤਾਂ ਹਰ ਮੁਸ਼ਕਿਲ ਆਸਾਨ ਲੱਗਦੀ ਹੈ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਤੁਹਾਨੂੰ ਕੀ ਕਰਨਾ ਚਾਹੀਦਾ ਹੈ। ਜਿਵੇਂ ਹੀ ਇਹ ਨਵੇਂ ਨਿਯਮ ਲਾਗੂ ਹੁੰਦੇ ਹਨ, ਸਿਸਟਮ ਵਿੱਚ ਫਾਈਲਾਂ ਦਾ ਹੜ੍ਹ ਆ ਜਾਵੇਗਾ। ਇਸ ਲਈ ਤੁਹਾਨੂੰ ਅੱਜ ਤੋਂ ਹੀ, ਬਲਕਿ ਹੁਣ ਤੋਂ ਹੀ ਆਪਣੀਆਂ ਤਿਆਰੀਆਂ ਸ਼ੁਰੂ ਕਰ ਦੇਣੀਆਂ ਚਾਹੀਦੀਆਂ ਹਨ। ਆਪਣੇ ਪਾਸਪੋਰਟ, ਵਿੱਦਿਅਕ ਦਸਤਾਵੇਜ਼, ਕੰਮ ਦੇ ਤਜਰਬੇ ਦੇ ਸਰਟੀਫਿਕੇਟ ਅਤੇ ਹੋਰ ਜ਼ਰੂਰੀ ਕਾਗਜ਼ਾਤਾਂ ਦੀ ਜਾਂਚ ਕਰੋ। ਜੇਕਰ ਕੋਈ ਕਮੀ ਹੈ, ਤਾਂ ਉਸ ਨੂੰ ਤੁਰੰਤ ਪੂਰਾ ਕਰੋ। ਕਿਸੇ ਚੰਗੇ ਅਤੇ ਮਾਨਤਾ ਪ੍ਰਾਪਤ ਇਮੀਗ੍ਰੇਸ਼ਨ ਵਕੀਲ ਜਾਂ ਸਲਾਹਕਾਰ ਨਾਲ ਸੰਪਰਕ ਕਰੋ ਜੋ ਇਹਨਾਂ ਨਵੇਂ ਬਦਲਾਵਾਂ ਦੀ ਬਰੀਕੀ ਨੂੰ ਸਮਝਦਾ ਹੋਵੇ। ਯਾਦ ਰੱਖੋ, ਅਧੂਰੀ ਜਾਣਕਾਰੀ ਖਤਰਨਾਕ ਹੁੰਦੀ ਹੈ। ਇਸ ਲਈ ਸੋਸ਼ਲ ਮੀਡੀਆ ਤੇ ਫੈਲੀਆਂ ਅਫਵਾਹਾਂ ਤੇ ਯਕੀਨ ਕਰਨ ਦੀ ਬਜਾਏ ਸਰਕਾਰੀ ਵੈਬਸਾਈਟਾਂ ਤੋਂ ਜਾਣਕਾਰੀ ਦੀ ਪੁਸ਼ਟੀ ਕਰੋ। ਇਹ ਮੌਕਾ ਵਾਰ-ਵਾਰ ਨਹੀਂ ਮਿਲਦਾ। ਕਈ ਵਾਰ ਅਸੀਂ ਸੋਚਦੇ ਹਾਂ ਕਿ ਕੱਲ੍ਹ ਕਰ ਲਵਾਂਗੇ, ਪਰ ਇਮੀਗ੍ਰੇਸ਼ਨ ਵਿੱਚ ਇੱਕ ਦਿਨ ਦੀ ਦੇਰੀ ਵੀ ਤੁਹਾਨੂੰ ਮਹੀਨਿਆਂ ਪਿੱਛੇ ਪਾ ਸਕਦੀ ਹੈ। ਇਸ ਲਈ ਆਪਣੀ ਫਾਈਲ ਨੂੰ ਮਜ਼ਬੂਤ ਬਣਾਓ, ਤਾਂ ਜੋ ਜਦੋਂ ਤੁਸੀਂ ਅਪਲਾਈ ਕਰੋ, ਤਾਂ ਵੀਜ਼ਾ ਅਫਸਰ ਕੋਲ ਨਾ ਕਰਨ ਦਾ ਕੋਈ ਬਹਾਨਾ ਨਾ ਹੋਵੇ। ਇਹਨਾਂ ਸਾਰੇ ਬਦਲਾਵਾਂ ਦਾ ਅਸਰ ਸਿਰਫ ਵਿਅਕਤੀਗਤ ਤੌਰ ਤੇ ਨਹੀਂ, ਬਲਕਿ ਸਮੁੱਚੇ ਭਾਈਚਾਰੇ ਤੇ ਪਵੇਗਾ। ਜਦੋਂ ਲੋਕ ਪੱਕੇ ਹੋਣਗੇ, ਤਾਂ ਉਹ ਖੁੱਲ੍ਹ ਕੇ ਨਿਵੇਸ਼ ਕਰਨਗੇ, ਘਰ ਖਰੀਦਣਗੇ ਅਤੇ ਕਾਰੋਬਾਰ ਸ਼ੁਰੂ ਕਰਨਗੇ। ਇਸ ਨਾਲ ਕੈਨੇਡਾ ਦੀ ਆਰਥਿਕਤਾ ਨੂੰ ਤਾਂ ਫਾਇਦਾ ਹੋਵੇਗਾ ਹੀ, ਪਰ ਨਾਲ ਹੀ ਪੰਜਾਬ ਵਿੱਚ ਬੈਠੇ ਪਰਿਵਾਰਾਂ ਦੀ ਆਰਥਿਕ ਸਥਿਤੀ ਵੀ ਸੁਧਰੇਗੀ। ਇਹ ਇੱਕ ਚੱਕਰ ਹੈ। ਜਦੋਂ ਇੱਕ ਵਿਅਕਤੀ ਤਰੱਕੀ ਕਰਦਾ ਹੈ, ਤਾਂ ਉਹ ਆਪਣੇ ਨਾਲ ਜੁੜੇ ਕਈ ਲੋਕਾਂ ਦੀ ਜ਼ਿੰਦਗੀ ਸੰਵਾਰ ਦਿੰਦਾ ਹੈ। ਇਹ ਖੁਸ਼ਖਬਰੀ ਇੱਕ ਨਵੀਂ ਰੌਣਕ ਲੈ ਕੇ ਆਵੇਗੀ। ਡਰੇ ਸਹਿਮੇ ਲੋਕ ਹੁਣ ਖੁੱਲ੍ਹ ਕੇ ਸਾਹ ਲੈ ਸਕਣਗੇ। ਅਸੀਂ ਦੇਖਾਂਗੇ ਕਿ ਆਉਣ ਵਾਲੇ ਦਿਨਾਂ ਵਿੱਚ ਫਿਰ ਤੋਂ ਉਹੀ ਪੁਰਾਣੀ ਚਹਿਲ-ਪਹਿਲ ਵਾਪਸ ਆਵੇਗੀ ਜੋ ਕੈਨੇਡਾ ਦੀ ਪਛਾਣ ਸੀ। ਇਹ ਬਦਲਾਅ ਇਸ ਗੱਲ ਦਾ ਸਬੂਤ ਹਨ ਕਿ ਸਬਰ ਦਾ ਫਲ ਮਿੱਠਾ ਹੁੰਦਾ ਹੈ ਅਤੇ ਕੋਸ਼ਿਸ਼ ਕਰਨ ਵਾਲਿਆਂ ਦੀ ਕਦੇ ਹਾਰ ਨਹੀਂ ਹੁੰਦੀ। ਚਾਹੇ ਹਾਲਾਤ ਕਿੰਨੇ ਵੀ ਮਾੜੇ ਕਿਉਂ ਨਾ ਹੋਣ, ਸਮਾਂ ਬਦਲਦਿਆਂ ਦੇਰ ਨਹੀਂ ਲੱਗਦੀ। ਅੱਜ ਦਾ ਦਿਨ ਉਮੀਦ ਦਾ ਦਿਨ ਹੈ, ਨਵੀਂ ਸ਼ੁਰੂਆਤ ਦਾ ਦਿਨ ਹੈ। ਇਹਨਾਂ ਬਦਲਾਵਾਂ ਤੋਂ ਸਾਨੂੰ ਇੱਕ ਬਹੁਤ ਵੱਡੀ ਸਿੱਖਿਆ ਮਿਲਦੀ ਹੈ, ਜੋ ਮੈਂ ਵੀਡੀਓ ਦੇ ਅੰਤ ਵਿੱਚ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਹਾਂ। ਦੋਸਤੋ, ਜ਼ਿੰਦਗੀ ਵਿੱਚ ਉਤਰਾਅ-ਚੜ੍ਹਾਅ ਆਉਂਦੇ ਰਹਿੰਦੇ ਹਨ, ਕਦੇ ਵੀਜ਼ਾ ਰਿਜੈਕਟ ਹੁੰਦਾ ਹੈ, ਕਦੇ ਨੌਕਰੀ ਨਹੀਂ ਮਿਲਦੀ, ਕਦੇ ਨਿਯਮ ਸਖਤ ਹੋ ਜਾਂਦੇ ਹਨ। ਪਰ ਜਿਹੜਾ ਇਨਸਾਨ ਹਿੰਮਤ ਨਹੀਂ ਹਾਰਦਾ, ਜੋ ਆਪਣੇ ਸੁਪਨਿਆਂ ਤੇ ਭਰੋਸਾ ਰੱਖਦਾ ਹੈ, ਪ੍ਰਮਾਤਮਾ ਉਸ ਲਈ ਕੋਈ ਨਾ ਕੋਈ ਰਸਤਾ ਜ਼ਰੂਰ ਕੱਢਦਾ ਹੈ। ਜਿਵੇਂ ਰਾਤੋਂ ਰਾਤ ਇਹ ਖੁਸ਼ਖਬਰੀ ਆਈ ਹੈ, ਉਵੇਂ ਹੀ ਤੁਹਾਡੀ ਜ਼ਿੰਦਗੀ ਵਿੱਚ ਵੀ ਚਮਤਕਾਰ ਹੋ ਸਕਦਾ ਹੈ। ਮਹੱਤਵਪੂਰਨ ਸੰਦੇਸ਼ ਇਹ ਹੈ ਕਿ ਕਦੇ ਵੀ ਗਲਤ ਰਸਤਾ ਨਾ ਚੁਣੋ, ਫਰਜ਼ੀ ਏਜੰਟਾਂ ਦੇ ਚੱਕਰਾਂ ਵਿੱਚ ਪੈ ਕੇ ਆਪਣਾ ਭਵਿੱਖ ਖਰਾਬ ਨਾ ਕਰੋ। ਸੱਚੇ ਰਹੋ, ਮਿਹਨਤ ਕਰਦੇ ਰਹੋ ਅਤੇ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਚੱਲੋ। ਕੈਨੇਡਾ ਮਿਹਨਤੀ ਲੋਕਾਂ ਦੀ ਕਦਰ ਕਰਦਾ ਹੈ। ਅੱਜ ਦੀ ਖਬਰ ਨੇ ਸਾਬਤ ਕਰ ਦਿੱਤਾ ਹੈ ਕਿ ਦੇਰ ਹੈ ਪਰ ਹਨੇਰ ਨਹੀਂ। ਆਪਣੇ ਮਾਪਿਆਂ ਦੇ ਅਸ਼ੀਰਵਾਦ ਅਤੇ ਆਪਣੀ ਮਿਹਨਤ ਸਦਕਾ ਤੁਸੀਂ ਹਰ ਮੁਕਾਮ ਹਾਸਲ ਕਰ ਸਕਦੇ ਹੋ। ਇਸ ਲਈ ਚੜ੍ਹਦੀ ਕਲਾ ਵਿੱਚ ਰਹੋ ਅਤੇ ਆਪਣੀ ਵਾਰੀ ਦੀ ਉਡੀਕ ਕਰੋ। ਸਫਲਤਾ ਤੁਹਾਡੇ ਕਦਮ ਜ਼ਰੂਰ ਚੁੰਮੇਗੀ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।